ਹਾਂਜੀ, ਤਾਂ welcome back teach visa Punjabi channel ਤੇ। I hope ਮਿੱਤਰੋ ਤੁਸੀਂ ਸਾਰੇ ਠੀਕ ਹੋਵੋਗੇ। ਫਸਟ ਆਫ ਆਲ, ਜਿਨ੍ਹਾਂ ਵੀਰਾਂ ਨੇ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਹਰ ਇੱਕ ਵੀਰ ਅੱਗੇ ਰਿਕੁਐਸਟ ਹੈ ਕਿ ਇੰਸਟਾਗ੍ਰਾਮ ਤੇ ਫੋਲੋ ਕਰ ਲਓ। ਹਰ ਇੱਕ ਵੀਡੀਓ, ਨਵੀਂ ਤੋਂ ਨਵੀਂ ਵੀਡੀਓ ਦੀ ਪੋਸਟ ਜਿਹੜੀ ਉਹ ਪਹਿਲਾਂ ਇੰਸਟਾਗ੍ਰਾਮ ਤੇ ਹੁੰਦੀ ਹੈ। ਤੇ ਇਹ ਸਾਡਾ ਇੰਸਟਾਗ੍ਰਾਮ ਹੈ ਹਸਨ ਲਾਈਫ ਟੀਵੀ, ਇਹਨੂੰ ਜ਼ਰੂਰ ਫਾਲੋ ਕਰੋ ਤੇ voice message, audio call, video call ਤੁਸੀਂ ਇਸੇ ਇੰਸਟਾਗ੍ਰਾਮ ਦੀ ਆਈਡੀ ਤੇ ਕਰ ਸਕਦੇ ਹੋ। ਦੂਜੇ ਨੰਬਰ ਤੇ ਜਿਹੜਾ ਵੀਰ ਵੀ Italy ਦਾ ਵਰਕ ਪਰਮਿਟ ਅਪਲਾਈ ਕਰਨ ਜਾ ਰਿਹਾ ਹੋਵੇ ਜਾਂ ਫਿਰ ਫਿਊਚਰ ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਓਪਨ ਹੋਣੀ ਹੈ ਉਹਨੇ ਅਪਲਾਈ ਕਰਨੀ ਹੈ ਤੇ ਉਹ ਕੰਸਲਟ ਕਰਨਾ ਚਾਹੁੰਦਾ ਮੇਰੇ ਨਾਲ, ਤੇ ਵੀਰੋ ਪੰਦਰਾਂ ਯੂਰੋ ਫੀਸ ਹੈ। ਪੰਦਰਾਂ ਯੂਰੋ ਫੀਸ ਪੇ ਕਰਕੇ ਤੇ ਤੁਸੀਂ ਜਿਹੜੇ ਨਾ ਉਹ ਸਾਡੇ ਨਾਲ ਕੰਸਲਟ ਕਰ ਸਕਦੇ ਹੋ ਤੇ ਤੁਹਾਨੂੰ ਸਾਰਾ ਕੁਝ ਦੱਸਿਆ ਜਾਏਗਾ ਕਿ ਕਿਵੇਂ ਕਿਵੇਂ ਵੀਜ਼ਾ ਅਪਲਾਈ ਹੁੰਦਾ ਹੈ, ਕੀ ਕੀ ਉਹਦਾ ਹਿਸਾਬ ਕਿਤਾਬ, ਈਚ ਐਂਡ ਐਵਰੀਥਿੰਗ ਜਿਹੜਾ ਨਾ ਉਹ ਤੁਹਾਨੂੰ ਦੱਸ ਦਿੱਤਾ ਜਾਵੇਗਾ ਇੰਸਟਾਗ੍ਰਾਮ ਦੇ ਥਰੂ ਜਾਂ ਫਿਰ ਤੁਹਾਨੂੰ WhatsApp ਦਾ ਨੰਬਰ ਦੇ ਦਿੱਤਾ ਜਾਏਗਾ। ਲਓ ਜੀ ਵੀਰੋ, ਅੱਜ ਅਸੀਂ ਜਿਹੜੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਉਹ ਹੋਣਗੀਆਂ italy nulla osta ਦੇ ਬਾਰੇ 'ਚ, italy ਵਰਕ ਪਰਮਿਟ ਦੇ ਬਾਰੇ 'ਚ ਤੇ ਉਸ ਤੋਂ ਬਾਅਦ ਜਿਹੜੇ nulla osta ਸਾਡੇ ਕੋਲ ਆਏ ਨੇ ਉਹਨਾਂ ਦੀ ਅਸੀਂ ਗੱਲ ਕਰਾਂਗੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਤੱਕੋ ਤੇ ਅਗਾਂਹ ਸ਼ੇਅਰ ਵੀ ਕਰ ਦਿਓ ਇਸ ਵੀਡੀਓ ਨੂੰ। ਵੀਰੋ, ਇਹ ਕੁਝ nulla osta ਨੇ ਜਿਹੜੇ ਕਿ ਸਾਡੇ ਕੋਲ ਆਏ ਨੇ, ਜਿਨ੍ਹਾਂ ਦੀ ਡਿਟੇਲ ਵਗੈਰਾ ਮੈਂ ਸਾਰੀ ਦੀ ਸਾਰੀ ਲਿਖ ਲਈ। ਇਹ ਚੈੱਕ ਕਰੋ, ਜਿੰਨੇ ਵੀ nulla osta ਸਾਡੇ ਵੀਰਾਂ ਦੇ ਲਾਸਟ ਵੀਕ ਦੇ ਵਿੱਚ ਵਿੱਚ ਜਿਹੜੇ nulla osta ਸਾਡੇ ਕੋਲ ਆਏ ਨੇ, ਇਹ ਉਹਨਾਂ ਦੀਆਂ ਰਿਪੋਰਟਾਂ ਨੇ। ਅੱਜ ਵੀਰੋ ਜਿਹੜੀ ਡੇਟ ਹੈ, ਅੱਜ ਡੇਟ ਵੇ ਵੀਰੋ ਚਾਰ ਚਾਰ ਮਈ ਡੇਟ ਹੈ ਅੱਜ ਦੀ। ਤੇ ਜਿਨ੍ਹਾਂ ਵੀਰਾਂ ਨੇ teach visa Punjabi ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਵੀਰੋ ਸਬਸਕ੍ਰਾਈਬ ਕਰ ਲਿਓ। ਵੀਰੋ, ਪਹਿਲੇ ਨੰਬਰ ਤੇ ਤੇ ਅਸੀਂ ਗੱਲ ਕਰਨੀ ਆ ਇੰਡੀਅਨ ਵੀਰਾਂ ਦੀ, ਆਪਣੇ ਜਿਹੜੇ ਇੰਡੀਅਨ ਵੀਰ ਨੇ ਉਹਨਾਂ ਦੀ ਗੱਲ ਕਰਨੀ ਆ। ਇੰਡੀਅਨ ਵੀਰਾਂ ਦੇ ਜਿਹੜੇ ਮੇਰੇ ਕੋਲ nulla osta ਆਏ ਨੇ, ਸੀਜ਼ਨਲ ਵੀ ਤੇ ਨਾਨ ਸੀਜ਼ਨਲ ਵੀ। ਇੰਡੀਅਨ ਵੀਰਾਂ ਦੇ ਜਿਹੜੇ nulla osta ਆਏ ਨੇ ਉਹ ਆਏ ਨੇ ਅਠਾਰਾਂ ਲਾਸਟ ਵੀਕ। ਇਹਨਾਂ ਵਿੱਚ ਸਾਰੇ ਦੇ ਸਾਰੇ nulla osta ਜਿਹੜੇ ਨੇ ਉਹ ਨਾਨ ਸੀਜ਼ਨਲ ਨੇ। ਇੰਡੀਅਨ ਵੀਰਾਂ ਦੇ ਅਠਾਰਾਂ nulla osta non seasonal last week ਦੇ ਵਿੱਚ ਵਿੱਚ ਇਸ਼ੂ ਹੋਏ ਨੇ। ਉਸ ਤੋਂ ਬਾਅਦ ਅਸੀਂ ਗੱਲ ਕਰਨੀ ਆ ਪਾਕਿਸਤਾਨੀ ਵੀਰਾਂ ਦੀ। ਪਾਕਿਸਤਾਨੀ ਵੀਰਾਂ ਦੇ ਸਿਰਫ ਬਾਰਾਂ nulla osta issue ਹੋਏ ਨੇ ਤੇ ਇਹਦੇ ਵਿੱਚ ਜਿਹੜੇ ਨੇ ਉਹ ਦੋ ਹਜ਼ਾਰ ਤੇਈ ਵਾਲੇ ਸੀਜ਼ਨਲ ਤੇ ਨਾਨ ਸੀਜ਼ਨਲ nulla osta ਵੀ ਨੇ ਤੇ ਇੱਕ nulla osta ਜਿਹੜਾ ਉਹ ਫੈਮਿਲੀ nulla osta ਵੀ ਹੈ, ਜਿਹੜਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਅਪਰੂਵ ਹੋਇਆ ਸੀ। ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ nulla osta ਕਿੰਨਾ ਕੁ ਡਿਲੇ ਹੋ ਸਕਦਾ ਹੋਵੇ। ਉਸ ਤੋਂ ਬਾਅਦ ਮਿੱਤਰੋ, ਬੰਗਲਾਦੇਸ਼ ਦੇ ਵੀਰਾਂ ਦੇ ਸਿਰਫ ਇੱਕੋ ਹੀ nulla osta ਆਇਆ ਜਿਹੜਾ ਕਿ ਸੀਜ਼ਨਲ nulla osta ਸੀ ਤੇ ਸੀਜ਼ਨਲ nulla osta ਵੀ ਇਸ਼ੂ ਹੋਣ ਡੇ ਨੇ, ਇਸ ਗੱਲ ਦੇ ਵਿੱਚ ਕੋਈ ਵੀ ਡਾਊਟ ਨਹੀਂ ਹੈ। ਉਸ ਤੋਂ ਬਾਅਦ ਮਿੱਤਰੋ ਆ ਇੱਕ ਸਾਡਾ ਵੀਰ ਹੈ ਜਿਹਨੇ ਕਿ ਇੰਸਟਾਗ੍ਰਾਮ ਤੇ ਸਾਨੂੰ ਮੈਸੇਜ ਕੀਤਾ ਸੀ, ਉਹਦੇ ਬਾਰੇ ਤੁਹਾਨੂੰ ਦੱਸੀਏ। ਇਹ ਸਾਡਾ ਵੀਰ ਹੈ ਮਿੱਤਰੋ, ਇਹਨੇ ਇੰਸਟਾਗ੍ਰਾਮ ਤੇ ਸਾਨੂੰ ਮੈਸੇਜ ਕੀਤਾ ਸੀ। ਇਹ ਕਹਿਣ ਡਿਆ ਸੀ ਕਿ ਮੈਂ ਚਾਰ ਦਸੰਬਰ ਨੂੰ ਆਪਣਾ nulla osta apply ਕਰਵਾਇਆ ਸੀ ਨਾਨ ਸੀਜ਼ਨਲ ਕਿਸੇ ਏਜੰਟ ਦੇ ਜ਼ਰੀਏ ਹੁਣ ਏਜੰਟ ਮੈਨੂੰ ਆਖਣ ਡਿਆ ਵੇ ਕਿ ਪੰਦਰਾਂ ਮਈ ਪੰਦਰਾਂ ਮਈ ਨੂੰ nulla osta ਜਿਹੜਾ ਉਹ ਨਿਕਲ ਆਵੇਗਾ, ਇਹਦੇ ਬਾਰੇ ਚ ਦੱਸੋ। ਮਿੱਤਰੋ, ਪਹਿਲੇ ਨੰਬਰ ਤੇ ਤਾਂ ਗੱਲ ਇਹ ਵੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਸ ਵੀਰ ਨੂੰ ਮੈਂ ਰਿਪਲਾਈ ਵੀ ਕੀਤਾ ਵੇ ਇਸ ਵੀਰ ਨੂੰ ਮੈਂ ਰਿਪਲਾਈ ਵੀ ਕੀਤਾ ਵੇ ਕਿ nulla osta ਜਿਹੜਾ ਵੇ ਉਹ ਕੋਈ ਬੰਦਾ ਵੀ ਨਹੀਂ ਦੱਸ ਸਕਦਾ ਕਿ nulla osta ਕਦੋਂ ਇਸ਼ੂ ਹੋਣਾ ਵੇ। ਇਹ ਕੋਈ ਵੀ ਬੰਦਾ ਤੁਹਾਨੂੰ ਨਹੀਂ ਦੱਸ ਸਕਦਾ ਹੈ। ਮੈਂ ਵੀ ਈਵਨ ਕਿ ਨਹੀਂ ਦੱਸ ਸਕਦਾ, ਜਾਂ ਤੁਹਾਡਾ ਵਕੀਲ ਜਿਹਦੇ ਜ਼ਰੀਏ ਤੁਹਾਡੇ ਪੇਪਰ ਅਪਲਾਈ ਹੋਏ ਨੇ, ਤੁਹਾਡੇ ਪੇਪਰਾਂ ਤੋਂ ਤੁਹਾਡੇ nulla osta ਦੇ ਉੱਤੇ ਜਿਹੜੇ ਬੰਦੇ ਦਾ ਨਾਮ ਮੈਂਸ਼ਨ ਹੋਇਆ ਨਾ, ਉਹ ਬੰਦਾ ਵੀ ਨਹੀਂ ਦੱਸ ਸਕਦਾ ਕਿ ਇਹ nulla osta ਕਦੋਂ ਤੱਕ ਇਸ਼ੂ ਹੋ ਸਕਦੇ ਨੇ। ਉਹ ਬੰਦਾ ਵੀ ਨਹੀਂ ਦੱਸ ਸਕਦਾ ਹੈ। ਉਸ ਤੋਂ ਬਾਅਦ ਪੰਦਰਾਂ ਮਈ ਨੂੰ ਬਿਲਕੁਲ ਵੀ ਕੋਈ ਵੀ nulla osta ਨਹੀਂ ਇਸ਼ੂ ਹੋਣਾ ਹੈ। ਇਹ ਆਪਣੀ ਗੱਲ ਦੇ ਵਿੱਚ, ਆਪਣੇ ਜ਼ਿਹਨ ਦੇ ਵਿੱਚ ਇੱਕ ਗੱਲ ਬਿਠਾ ਲਵੋ। ਮੈਂ ਇੰਸਟਾਗ੍ਰਾਮ ਦੇ ਉੱਤੇ ਵੀ ਆਲਮੋਸਟ ਲਾਸਟ ਵੀਕ ਕਾਫੀ ਜ਼ਿਆਦਾ ਵੀਰਾਂ ਨੂੰ ਰਿਪਲਾਈ ਕੀਤਾ ਤੇ ਹਰ ਇੱਕ ਵੀਰ ਦਾ ਜਿਹਨੇ ਵੀ ਏਜੰਟ ਦੇ ਜ਼ਰੀਏ ਅਪਲਾਈ ਕੀਤਾ ਸੀ, ਉਹ ਹਰ ਇੱਕ ਵੀਰ ਏਜੰਟ ਇਹ ਕਹਿਣ ਡਿਆ ਸੀ ਉਹਨਾਂ ਨੂੰ, ਜੀ ਤੁਹਾਡਾ nulla osta next week ਨਿਕਲ ਆਏਗਾ, ਤੁਹਾਡਾ nulla osta ਗਿਆਰਾਂ ਨੂੰ ਨਿਕਲ ਆਏਗਾ, ਪੰਦਰਾਂ ਨੂੰ ਨਿਕਲ ਆਏਗਾ, ਜੂਨ ਦੇ ਵਿੱਚ ਨਿਕਲ ਆਏਗਾ। ਕੋਈ ਵੀ ਬੰਦਾ ਨਹੀਂ ਦੱਸ ਸਕਦਾ। ਹਾਂ, ਇੱਕ ਡੇਟ ਹੋ ਸਕਦੀ ਹੈ ਕਿ ਇਸ ਟਾਈਮ ਤੇ, ਜਿਵੇਂ ਕਿ ਮੈਂ ਤੁਹਾਨੂੰ ਇੱਕ ਪ੍ਰੈਡਿਕਟ ਕੀਤਾ ਵੇ, ਮੈਂ ਗਲਤ ਵੀ ਹੋ ਸਕਣਾ। ਪਹਿਲੇ ਨੰਬਰ ਤੇ ਮੈਂ ਆਨਾ ਵਾਂ ਕਿ ਮੈਂ ਗਲਤ ਵੀ ਹੋ ਸਕਣਾ ਵਾਂ। ਉਸ ਤੋਂ ਬਾਅਦ ਮੈਂ ਪ੍ਰੈਡਿਕਟ ਕੀਤਾ ਵੇ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਮਾਰਚ ਦੇ ਮਹੀਨੇ ਦੇ ਵਿੱਚ ਜਿਹੜੇ ਤੁਸੀਂ ਪੇਪਰ ਅਪਲਾਈ ਕੀਤੇ ਨੇ ਅਠਾਰਾਂ ਨੂੰ, ਇੱਕੀ ਨੂੰ, ਪੱਚੀ ਨੂੰ, ਉਹ ਪੇਪਰ ਜਿਹੜੇ ਨੇ ਉਹ ਜਾ ਕੇ ਅੱਗੋਂ ਨਿਕਲਣੇ ਨੇ ਜੂਨ ਤੇ ਜੁਲਾਈ ਦੇ ਮਿਡ 'ਚ, ਯਾਨੀ ਕਿ ਜੂਨ ਤੇ ਜੁਲਾਈ ਦੇ ਵਿਚਕਾਰ ਪੇਪਰ ਨਿਕਲਣੇ ਨੇ, ਦਰਮਿਆਨ ਦੇ ਵਿੱਚ ਪੇਪਰ ਨਿਕਲਣਾ ਸ਼ੁਰੂ ਹੋਣੇ ਨੇ nulla osta। ਪਹਿਲੇ ਨਿਕਲਣਗੇ ਸੀਜ਼ਨਲ ਤੇ ਬਾਅਦ ਚੋਂ ਨਿਕਲਣਗੇ ਨਾਨ ਸੀਜ਼ਨਲ। ਇਹ ਆਪਣੇ ਜ਼ਿਹਨ ਦੇ ਵਿੱਚ ਗੱਲ ਰੱਖ ਲਓ। ਮੈਂ ਫੇਰ ਕਹਿਣ ਡਿਆ, ਇੱਕ ਪ੍ਰੈਡਿਕਸ਼ਨ ਹੈ, ਪ੍ਰੈਡਿਕਸ਼ਨ ਗਲਤ ਵੀ ਹੋ ਸਕਦੀ ਹੈ। ਬਹੁਤੇ ਚਾਂਸ ਇਹ ਨੇ ਕਿ ਪੇਪਰ ਨਿਕਲਣਾ ਸ਼ੁਰੂ ਹੋ ਜਾਣ। ਮੈਂ ਪਹਿਲਾਂ ਵੀ ਬਹੁਤ ਜ਼ਿਆਦਾ ਪ੍ਰੈਡਿਕਸ਼ਨਾਂ ਕੀਤੀਆਂ ਨੇ ਜਿਹੜੀਆਂ ਕਿ ਆਲਮੋਸਟ ਆਲਮੋਸਟ ਅੱਸੀ ਪਰਸੈਂਟ ਠੀਕ ਹੋਈਆਂ ਨੇ, ਵੀਹ ਪਰਸੈਂਟ ਗਲਤ ਵੀ ਹੋਈਆਂ ਨੇ, ਅਸੀਂ ਮੰਨੀਆਂ ਨੇ। ਤੇ ਮੈਂ ਇੱਕੋ ਹੀ ਗੱਲ ਕਹਿਣਾ ਕਿ ਜਿੰਨੇ ਬਾਕੀ ਵੀ ਆਪਣਾ ਯੂਟਿਊਬਰ ਹੈ ਨੇ ਜਿਹੜਾ ਕਿ ਇਟਲੀ ਦੇ ਰਿਲੇਟਡ ਤੁਹਾਨੂੰ ਅਪਡੇਟ ਦਿੰਦੇ ਨੇ, ਗੱਲਾਂ ਬਾਤਾਂ ਦੱਸਦੇ ਨੇ, ਤੇ ਮੇਰੀ ਇੱਕੋ ਹੀ ਗੱਲ ਹੈ ਕਿ ਉਹਨਾਂ ਵਰਗਾ ਕੰਮ ਨਾ ਕੀਤਾ ਜਾਵੇ। ਜੋ ਵੀ ਔਥੈਂਟਿਕ ਇਨਫੋਰਮੇਸ਼ਨ ਹੈ ਉਹ ਤੁਹਾਡੇ ਤੱਕ ਨਾ ਸ਼ੇਅਰ ਕੀਤੀ ਜਾਵੇ। ਵੀਰੋ, ਸਾਡੇ ਇਟਲੀ ਦੇ ਵਿੱਚ ਵਕੀਲ ਨੇ ਦੋਸਤ, ਜਿਨ੍ਹਾਂ ਦੇ ਰੈਫਰੈਂਸ ਦੇ ਨਾਲ ਅਸੀਂ ਤੁਹਾਡਾ ਜਿਹੜਾ nulla osta ਵੇ ਉਹ ਅਸੀਂ ਇਸ਼ੂ ਕਰਵਾ ਕੇ, ਲਾਈਕ ਇਸ਼ੂ ਹੁੰਦਾ ਵੇ, ਉਹਦੀ ਵੈਰੀਫਿਕੇਸ਼ਨ ਕਰ ਕਰਵਾ ਕੇ ਦਿੰਦੇ ਆ। ਕੋਈ ਵੀ ਇਹ ਦੋ ਨੰਬਰ ਕੰਮ ਨਹੀਂ, ਜੈਨੂਅਨ ਕੰਮ, ਇੱਕ ਰੁਪਈਆ ਵੀ ਤੁਹਾਡੇ ਕੋਲ ਨਹੀਂ ਲਈਦਾ ਹੈ। ਕੋਈ ਵੀ ਵੀਰ ਅਗਰ ਲਾਈਕ ਉਹਨੂੰ ਏਜੰਟ ਨੇ nulla osta send ਕੀਤਾ ਤੇ ਉਹ nulla osta ਮੈਨੂੰ ਇੰਸਟਾਗ੍ਰਾਮ ਤੇ ਸੈਂਡ ਕਰ ਸਕਦਾ, ਮੈਂ ਉਹਦਾ nulla osta ਜਿਹੜਾ ਉਹ ਆਪਣੀ ਵਕੀਲਾਂ ਨੂੰ ਸੈਂਡ ਕਰਕੇ ਇਟਲੀ ਦੇ ਵਿੱਚ ਜਿਹੜੇ ਯਾਰ ਮਿੱਤਰ ਹੈ ਨੇ, ਰੋਮ ਦੇ ਵਿੱਚ, ਨਪੋਲੀ ਦੇ ਵਿੱਚ, ਮਿਲਾਨ ਦੇ ਵਿੱਚ, ਫਲੋਰੈਂਸ ਦੇ ਵਿੱਚ, ਬਾਰੀ ਦੇ ਵਿੱਚ, ਉਹਨਾਂ ਨੂੰ nulla osta send ਕਰਵਾ ਕੇ ਤੇ nulla osta ਦੀ ਜਿਹੜੀ ਵੈਰੀਫਿਕੇਸ਼ਨ ਹੈ, ਉਹ ਵੀਰੋ ਅਸੀਂ ਜਿਹੜਾ ਨਾ ਉਹ ਅਪਰੂਵ ਕਰਵਾ ਦਈਦੀ ਹੈ। ਇਹ ਜਿੰਨੇ ਵੀ ਇਹ ਵੀਰੋ ਇਨਫੋਰਮੇਸ਼ਨ ਨੇ, ਇਹ ਸਾਰੀਆਂ ਦੀਆਂ ਸਾਰੀਆਂ ਇਨਫੋਰਮੇਸ਼ਨ ਤੁਹਾਡੇ ਵਾਸਤੇ ਕਲੈਕਟ ਕਰੀਦੀਆਂ ਨੇ। ਹਾਲਾਂਕਿ italy ਦੇ ਵਿੱਚ ਕਿਸੇ ਵੀ ਬੰਦੇ ਨੂੰ ਤੁਸੀਂ ਪੁੱਛ ਲਓ, ਇੰਨਾ ਟਾਈਮ ਨਹੀਂ ਹੁੰਦਾ ਹੈ, ਬਟ ਫਿਰ ਵੀ ਜੌਬ ਦੇ ਨਾਲ ਨਾਲ ਤੁਹਾਡੀ ਵੀ ਜਿਹੜੀ ਹੈ ਨਾ ਉਹ ਆਪਣਾ ਇਨਫੋਰਮੇਸ਼ਨ ਦਈ ਦੀ, ਤਾਂ ਕਿ ਕੋਈ ਵੀ ਵੀਰ ਜਿਹੜਾ ਨਾ ਉਹ ਦੋ ਨੰਬਰੀ ਦੇ ਵਿੱਚ ਨਾ ਫਸੇ। ਹਰ ਇੱਕ ਵੀਰ ਅੱਗੇ ਮੈਂ ਰਿਕੁਐਸਟ ਕਰਾਂਗਾ ਕਿ ਇਸ ਚੈਨਲ teach visa punjabi ਨੂੰ ਸਬਸਕ੍ਰਾਈਬ ਕਰੋ। ਜੇ ਕੋਈ ਵੀਰ ਉਰਦੂ ਦੇ ਵਿੱਚ, ਹਿੰਦੀ ਦੇ ਵਿੱਚ ਵੀਡੀਓ ਚਾਹੁੰਦਾ ਹੋਵੇ ਤੇ ਉਹ ਵੀਰੋ ਦੂਸਰਾ ਚੈਨਲ ਜਿਹੜਾ ਹੋਵੇ teach visa ਤੇ ਹਸਨ ਵੀਜ਼ਾ ਇਨਫੋ ਵਾਲਾ ਚੈਨਲ, ਉਹਨੂੰ ਫਾਲੋ ਕਰ ਸਕਦਾ ਵੇ। ਉਹਦਾ ਵੀ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਲੱਭ ਜਾਣਗੇ। ਇੰਸਟਾਗ੍ਰਾਮ ਤੇ ਜ਼ਰੂਰ ਜ਼ਰੂਰ ਫਾਲੋ ਕਰਨਾ ਹੈ ਹਰ ਇੱਕ ਵੀਰ ਭਰਾ ਨੇ। ਇੰਸਟਾਗ੍ਰਾਮ ਦੀ ਆਈਡੀ ਦਾ ਲਿੰਕ ਮੈਂ ਥੱਲੇ ਡਿਸਕ੍ਰਿਪਸ਼ਨ 'ਚ ਦੇ ਦਿਆਂਗਾ ਤੇ ਆਪਣਾ ਮੈਸੇਜ ਕਰੋ, ਆਪਣਾ ਤੁਹਾਨੂੰ ਰਿਪਲਾਈ ਲੱਭ ਜਾਏਗਾ। ਦੂਜੇ ਨੰਬਰ ਤੇ ਬਹੁਤ ਸਾਰੇ ਵੀਰ ਗਿਲਾ ਕਰਦੇ ਨੇ, ਸਾਨੂੰ ਰਿਪਲਾਈ ਨਹੀਂ ਲੱਭਦਾ ਹੈ। ਵੀਰੋ, ਗੱਲ ਇਹ ਵੇ, ਰਿਪਲਾਈ ਲੱਭਣ ਦੀ ਜਾਂ ਫਿਰ ਨਾ ਲੱਭਣ ਦਾ ਕੋਈ ਵੀ ਰੀਜ਼ਨ ਨਹੀਂ ਬਣਦਾ। ਉਹਦਾ ਰੀਜ਼ਨ ਇਹ ਵੇ ਕਿ ਬਹੁਤ ਸਾਰੇ ਸਵਾਲ ਆਉਂਦੇ ਨੇ, ਬਹੁਤ ਹੀ ਜ਼ਿਆਦਾ, ਤੇ ਹਰ ਇੱਕ ਵੀਰ ਨੂੰ ਪਰਸਨਲੀ ਜਾ ਕੇ ਰਿਪਲਾਈ ਦੇਣਾ ਥੋੜਾ ਜਿਹਾ ਡਿਫਿਕਲਟ ਹੁੰਦਾ ਵੇ, ਤੇ ਇਸ ਲਈ ਬਹੁਤੇ ਮੈਸੇਜ ਰੀਡ ਕਰਕੇ ਤੇ ਉਹ ਰਿਪਲਾਈ ਦੇ ਦਈਦਾ, ਇੱਕ ਵੀਡੀਓ ਬਣਾ ਦਈਦੀ ਹੈ ਸੈਪਰੇਟ ਜਾਂ ਫਿਰ ਇੱਕ ਛੋਟੀ ਜਿਹੀ ਰੀਲ ਬਣਾ ਕੇ ਤੇ ਇੰਸਟਾਗ੍ਰਾਮ ਤੇ ਹੀ ਸ਼ੇਅਰ ਕਰ ਦੀਜੇ, ਤਾਂ ਕਿ ਹਰ ਇੱਕ ਵੀਰ ਨੂੰ ਉਹਦਾ ਜਵਾਬ ਦਾ ਸਵਾਲ ਦਾ ਜਵਾਬ ਲੱਭ ਜਾਵੇ। ਤੇ nulla osta ਦੇ ਰਿਲੇਟਡ ਜਿੰਨੇ ਵੀ ਤੁਹਾਡੇ ਸਵਾਲ ਸਨ, I hope clear ਹੋ ਗਏ ਹੋਣਗੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇਸੇ ਤਰ੍ਹਾਂ ਹੀ ਮੈਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗਾ। ਤੁਸੀਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਇਸ ਚੈਨਲ teach visa punjabi ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਮਿੱਤਰੋ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਰੱਬ ਰਾਖਾ।